ਜੀ।
ਜੀ, ਮੇਰਾ ਨਾਮ ਲੈਫਟੀਨੈਂਟ ਮਾਧਵ ਸ਼ਰਮਾ ਹੈ। ਮੈਂ 8th of March ਨੂੰ OTA Chennai ਤੋਂ ਆਪਣੀ ਟ੍ਰੇਨਿੰਗ ਕੰਪਲੀਟ ਕੀਤੀ ਹੈ ਐਂਡ ਭਾਰਤ ਸਰਕਾਰ ਦੇ ਅੰਡਰ ਅਸੀਂ ਕਮਿਸ਼ਨ ਪ੍ਰਾਪਤ ਕੀਤੀ ਹੈ। I have joined Regiment of Artillery. Artillery basically ਇੱਕ ਕੰਬੈਟ ਸਪੋਰਟ ਆਰਮ ਹੈ। ਜਦੋਂ ਇਨਫੈਂਟਰੀ ਜੰਗ ਤੇ ਜਾਂਦੀ ਹੈ ਤੇ ਮਿਸਾਈਲ ਰਾਕੇਟਸ ਦਾ ਜੋ ਰਿਸਪੌਂਸਿਬਿਲਿਟੀ ਹੈ, ਉਹ ਆਰਟਿਲਰੀ ਦੇ ਕੋਲ ਆਉਂਦੀ ਹੈ। It is a very technical arm and I am quite honoured to be a part of Regiment of Artillery. And basic education ਮੈਂ ਆਪਣੀ 10th the little flower convent school Gurdaspur ਤੋਂ ਪੂਰੀ ਕੀਤੀ। ਉਸ ਦੇ ਬਾਅਦ ਇੱਕ ਸਿਲੈਕਸ਼ਨ ਪ੍ਰੋਸੈਸ ਦੇ ਥਰੂ ਮੈਂ ਪੰਜਾਬ ਸਰਕਾਰ ਵੱਲੋਂ AFPI Maharaja Ranjit Singh academy 'ਚ 2 ਸਾਲ ਟ੍ਰੇਨਿੰਗ ਕੀਤੀ। ਇਸ ਤੋਂ ਪਸ਼ਚਾਤ ਮੈਂ ਆਪਣੀ BA complete ਕੀਤੀ। ਮੈਂ ਉਹਦੇ ਦੌਰਾਨ NDA ਵਾਸਤੇ ਬਹੁਤ ਟਰਾਈ ਕੀਤੀ, ਦੋ ਤਿੰਨ ਅਟੈਂਪਟ NDA ਦੇ ਦਿੱਤੇ, ਬਟ ਮੈਂ NDA ਦੇ ਥਰੂ ਨਹੀਂ ਜਾ ਪਾਇਆ। ਐਂਡ ਮੇਰੇ ਜਿਹੜੇ ਸਰ ਨੇ ਜਾਂ ਜਿਨ੍ਹਾਂ ਨੇ ਮੋਟੀਵੇਟ ਕੀਤਾ, ਉਹਨਾਂ ਨੇ ਹਮੇਸ਼ਾ ਕਿਹਾ ਕਿ ਗਿਵ ਅਪ ਨਹੀਂ ਕਰਨਾ, ਹਮੇਸ਼ਾ ਤੁਸੀਂ ਜਰਨੀ 'ਚ ਲੱਗੇ ਰਹੋ। So I tried again and successfully CDS ਦੇ ਥਰੂ ਆਲ ਇੰਡੀਆ ਰੈਂਕ 6 ਦੇ ਥਰੂ ਮੈਂ OTA ਦੇ ਵਿੱਚ ਆਪਣੀ ਐਡਮਿਸ਼ਨ ਲਈ। 1 ਈਅਰ ਦੀ ਟਫ ਟ੍ਰੇਨਿੰਗ ਦੇ ਬਾਅਦ ਫਾਈਨਲੀ ਅਸੀਂ 8th of March ਨੂੰ ਪਰਸੋਂ ਕਮਿਸ਼ਨ ਹੋਏ ਹਾਂ ਤੇ that is my all about my journey.
ਇਸ ਤਰ੍ਹਾਂ ਰੁਝਾਨ ਕਿਸ ਤਰ੍ਹਾਂ ਹੋਇਆ ਆਰਮੀ ਵੱਲ?
ਆਰਮੀ ਸਰ ਸ਼ੁਰੂ ਤੋਂ ਹੀ ਆਪਣੇ ਨਾਲ ਤਿਬੜੀ ਕੈਂਟ ਹੈ ਐਂਡ ਪੰਜਾਬ ਜਿਹੜੀ ਜਗ੍ਹਾ ਅਸੀਂ ਰਹਿ ਰਹੇ ਹਾਂ, ਬਿਲਕੁਲ ਇੱਕ ਬਾਰਡਰ ਸਟੇਟ ਹੈ, ਤੋ ਬਹੁਤ ਸਾਰੀ ਆਰਮੀ ਮੂਵਮੈਂਟ ਦੇਖੀ ਐਂਡ ਹਮੇਸ਼ਾ ਤੋਂ ਉਹਨਾਂ ਦੀ ਆਫੀਸਰਸ ਦੀ ਯੂਨੀਫਾਰਮਸ ਦੇਖ ਕੇ ਲੱਗਦਾ ਸੀ ਕਿ ਕਿਆ can we also achieve the same? And ਹਮੇਸ਼ਾ ਤੋਂ ਇੱਕ ਡ੍ਰੀਮ ਲੱਗਦਾ ਸੀ ਕਿ ਕਿਆ ਯੂਨੀਫਾਰਮ ਇੱਕ ਮਤਲਬ ਇਸ ਜ਼ਿਲ੍ਹੇ ਦਾ ਬੱਚਾ ਵੀ ਪਾ ਸਕਦਾ ਹੈ। ਤਾਂ ਅੱਜ ਬਹੁਤ ਮਾਣ ਮਹਿਸੂਸ ਹੁੰਦਾ, ਬਹੁਤ ਖੁਸ਼ੀ ਹੁੰਦੀ ਹੈ ਤੇ ਤੁਸੀਂ ਲੋਕੀ ਇੱਥੇ ਆਏ ਹੋ ਤੇ welcome for all this.
ਤੁਸੀਂ ਲੈਫਟੀਨੈਂਟ ਬਣੇ ਹੋ, ਸਾਡਾ ਬਾਰਡਰ ਏਰੀਆ ਹੈਗਾ, ਬਾਰਡਰ ਨੂੰ ਚੰਗੀ ਤਰ੍ਹਾਂ ਸਮਝਦੇ ਵੀ ਹੈਗੇ ਹੋ। ਕੀ ਕੁਝ ਆਉਣ ਵਾਲੇ ਸਮੇਂ ਵਿੱਚ ਰਹੇਗਾ ਜਾਂ ਬਾਰਡਰ ਨੂੰ ਲੈ ਕੇ ਜਾਂ ਬਾਰਡਰ ਦੇ ਲੋਕਾਂ ਨੂੰ ਲੈ ਕੇ?
ਮੈਂ ਤੁਹਾਡੇ ਚੈਨਲ ਦੇ ਥਰੂ ਇੰਨੀ ਗੱਲ ਇੱਕ ਵਿਸ਼ਵਾਸ ਦੇ ਸਕਦਾ ਹਾਂ ਕਿ ਅਸੀਂ ਇੱਕ ਸਾਲ ਦੀ ਟਫ ਟ੍ਰੇਨਿੰਗ ਦੇ ਬਾਅਦ ਇਹ ਤੁਹਾਨੂੰ ਦੱਸ ਸਕਦੇ ਹਾਂ ਕਿ ਭਾਰਤੀ ਫੌਜ ਹਰ ਤਰ੍ਹਾਂ ਦੀ ਮੁਸੀਬਤ ਲਈ ਬਿਲਕੁਲ ਤਿਆਰ ਹੈ। ਆਪਣੇ ਸਾਰੇ ਪੰਜਾਬ ਵਾਸੀ, ਪੂਰੇ ਭਾਰਤ ਵਾਸੀ ਚੈਨ ਦੀ ਨੀਂਦ ਸੌਂਦੇ ਨੇ because ਭਾਰਤੀ ਫੌਜ ਫਰੰਟ ਤੇ ਖੜੀ ਹੈ ਐਂਡ ਇਹ ਡਟ ਕੇ ਖੜੀ ਰਹੇਗੀ ਹਮੇਸ਼ਾ। ਕੋਈ ਵੀ ਮਤਲਬ ਸਮਾਂ ਚਾਹੇ ਪੁਰਾਣਾ ਹੋਏ, ਚਾਹੇ ਆਉਣ ਦੇ ਸਮੇਂ 'ਚ ਮਾਡਰਨ ਟਾਈਮਸ ਜਿੰਨੀ ਮਰਜ਼ੀ ਵਾਰਫੇਅਰ ਤਗੜੀ ਹੋ ਜਾਏ, ਲੇਕਿਨ ਜਿੱਥੇ ਅਸੀਂ ਭਾਰਤ ਵਾਸੀ ਜਾਂ ਪੰਜਾਬ ਵਾਸੀ ਖੜੇ ਹਾਂ, ਤੁਹਾਨੂੰ ਨਿਸ਼ਚਿੰਤ ਰਹਿ, ਕੋਈ ਉਹਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ।
ਕਿੰਨੇ ਲੋਕਾਂ ਨੇ ਪਾਰਟਿਸਿਪੇਟ ਕੀਤਾ ਸੀ ਤਾਂ ਕਿੰਨੇ ਕੈਡੇਟ ਜਿਹੜੇ ਹੁਣ ਬਾਹਰ ਨਿਕਲੇ ਹੈਗੇ ਨੇ?
ਅਰਾਊਂਡ ਜੀ, ਜੇ SSB ਆਪਣੀ CDS ਦੀ ਗੱਲ ਕਰੀਏ ਤੇ 6 ਟੂ 7 ਲੱਖ ਬੱਚੇ ਅਪੀਅਰ ਹੁੰਦੇ ਆ ਹਰ ਸਾਲ ਐਗਜ਼ਾਮ ਵਾਸਤੇ। ਉਹਦੇ ਟ੍ਰੇਨਿੰਗ, ਉਹਦੇ ਪ੍ਰੋਸੈਸ ਦੇ ਥਰੂ, ਜਿਹੜੇ ਰਿਟਨ ਐਗਜ਼ਾਮ ਦੇ ਥਰੂ 7000 ਸਕਰੀਨਿੰਗ ਹੁੰਦੇ ਆ। Then ਅਸੀਂ ਆਪਣੀ SSB interviews ਲਈ ਜਾਂਦੇ ਆ। 5 ਦਿਨ ਦੀ SSB interview ਹੁੰਦੀ ਹੈ। ਉਹਦੇ ਤੋਂ ਸਿਲੈਕਸ਼ਨ ਹੋ ਕੇ ਜੀ 170 ਬੱਚੇ ਟੋਟਲ ਜਿਹੜੇ ਨੇ, 170 ਟੂ 180 ਬੱਚੇ SSB ਆਪਣੀ ਅਕੈਡਮੀ ਜੁਆਇਨ ਕਰਦੇ ਨੇ। ਉਸ ਤੋਂ ਬਾਅਦ ਜੀ ਇਸ ਵਾਰੀ 8th of March ਨੂੰ ਅਸੀਂ ਅਰਾਊਂਡ 170 ਕੈਡੇਟਸ ਪਾਸ ਆਊਟ ਹੋਏ ਨੇ ਤੇ we have joined various arms. ਕੋਈ ਇਨਫੈਂਟਰੀ 'ਚ ਕਿਸੇ ਨੇ ਆਪਟ ਕੀਤਾ ਹੈ, ਕੋਈ ਆਰਟਿਲਰੀ ਆਪਟ ਕੀਤੀ ਹੈ, ਕੋਈ ਮਿਲਟਰੀ ਇੰਟੈਲੀਜੈਂਸ 'ਚ ਗਿਆ। ਇਸ ਕਰਕੇ ਵੇਰੀਅਸ ਜਿਹੜੀ ਯੂਨਿਟਸ 'ਚ ਅਸੀਂ ਆਪਟ ਕੀਤੀ ਹੈ।
ਫੈਮਿਲੀ ਵਿੱਚ ਕੌਣ ਕੌਣ ਹੈਗਾ ਤੇ ਕਿਹਦੀ ਵੱਧ ਤੋਂ ਸਪੋਰਟ ਰਹੀ?
ਮੇਰੀ ਫੈਮਿਲੀ 'ਚ ਸਰ ਮੇਰੇ ਮਦਰ ਨੇ, ਮੇਰਾ ਛੋਟਾ ਭਾਈ ਹੈ, he is in 10th class now, and father ਸਾਹਿਬ ਮੇਰੇ 6 ਮੰਥਸ ਅਗੋ ਐਕਸਪਾਇਰ ਹੋਏ ਨੇ। I was in training only ਜਦੋਂ ਇਹ ਹੋਇਆ।
That was very unfortunate and unexpected, and ਮਤਲਬ ਉਹਨਾਂ ਦੀ ਬਹੁਤ ਸਪੋਰਟ ਸੀਗੀ ਡੈਡ ਦੀ ਮੈਨੂੰ ਕਿ ਕਦੀ ਹਿੰਮਤ ਨਹੀਂ ਹਾਰਨੀ। ਈਵਨ ਜਦੋਂ ਬਿਮਾਰ ਸੀਗੇ, ਮੈਨੂੰ ਹਮੇਸ਼ਾ ਉਹਨਾਂ ਨੇ ਕਿਹਾ ਕਿ ਤੂੰ ਘਰ ਦਾ ਨਹੀਂ ਸੋਚਣਾ, ਤੂੰ ਟ੍ਰੇਨਿੰਗ ਵੱਲ ਧਿਆਨ ਦੇਣਾ ਹੈ। ਮਦਰ ਦੀ ਬਹੁਤ ਸਪੋਰਟ ਰਹੀ ਹੈ। ਮੇਰੀ ਸਾਰੀ ਐਜੂਕੇਸ਼ਨ ਲਿਟਲ ਫਲਾਵਰ ਕਨਵੈਂਟ ਸਕੂਲ 'ਚ ਮੋਮ ਟੀਚਰ ਸੀਗੇ ਤੇ ਮੈਂ ਉੱਥੇ ਪੜ੍ਹਿਆ। ਐਂਡ ਹਮੇਸ਼ਾ ਸਾਰੀ ਇੰਗਲਿਸ਼ ਵਗੈਰਾ, ਕਿਉਂਕਿ ਆਪਣੇ ਜਿਹੜੇ ਪੰਜਾਬ ਦੇ ਇਸ ਖੇਤਰ ਦੀ ਗੱਲ ਕਰਦੇ ਆ ਕਿ ਬੱਚਿਆਂ ਦੀ ਇੰਗਲਿਸ਼ ਬਹੁਤ ਕਮਜ਼ੋਰ ਰਹਿ ਜਾਂਦੀ ਹੈ, ਤੇ ਮੈਂ ਸਾਰਾ ਸ਼੍ਰੇਅ ਆਪਣੀ ਮਦਰ ਨੂੰ ਦਿੰਦਾ ਕਿ ਉਹਨਾਂ ਦੇ ਕਾਰਨ ਹੀ ਮੈਂ ਇਸ ਤੱਕ ਅਜੇ ਪਹੁੰਚ ਚੁੱਕਾ। ਤੇ ਜਿੱਦਾਂ ਕਹਿੰਦੇ ਮਾਂ ਦੇ ਕਦਮਾਂ 'ਚ ਸਵਰਗ ਹੁੰਦੀ ਹੈ, ਤੇ ਮੇਰੀ ਤੇ ਮਦਰ ਹੀ ਨੇ ਜੋ ਹੈਗੇ ਨੇ, ਉਹਨਾਂ ਦੀ ਸਾਰੀ ਸਪੋਰਟ ਰਹੀ ਹੈ।
ਜਦੋਂ ਪਿਤਾ ਬਾਰੇ ਦਾ ਪਤਾ ਲੱਗਾ, ਉਦੋਂ ਫਿਰ ਤੁਸੀਂ ਟ੍ਰੇਨਿੰਗ ਤੇ ਸੀਗੇ? ਕਿਸ ਤਰ੍ਹਾਂ ਦਾ ਲੱਗਾ, ਕੀ ਮੈਸੇਜ ਗਿਆ?
ਮੈਨੂੰ ਅਨਐਕਸਪੈਕਟਡ ਹੀ ਕਾਲ ਆਈ ਮੇਰੇ ਪਲਟੂਨ ਕਮਾਂਡਰ, ਕੰਪਨੀ ਕਮਾਂਡਰਸ ਨੂੰ, ਐਂਡ ਉਹਨਾਂ ਨੇ ਮੈਨੂੰ ਕਾਫੀ ਦੇਰ ਤੱਕ ਨਹੀਂ ਦੱਸਿਆ ਕਿ ਇਹ ਐਕਸਪਾਇਰਡ ਹੈ ਇੱਦਾਂ। ਫਿਰ ਮੈਂ ਇਮੀਡੀਏਟ ਲੀਵ ਤੇ ਆਇਆ। I was here for 8 days, but 8th ਡੇ ਮੇਰੀ ਮਦਰ ਨੇ ਬਹੁਤ ਮਤਲਬ ਦਿਲ ਤੇ ਪੱਥਰ ਰੱਖ ਕੇ ਮੈਨੂੰ ਵਾਪਸ ਭੇਜਿਆ ਟ੍ਰੇਨਿੰਗ ਤੇ, because dad ਦਾ ਸੁਪਨਾ ਸੀ ਕਿ ਤੂੰ ਟ੍ਰੇਨਿੰਗ ਕੰਪਲੀਟ ਕਰ। ਮੈਨੂੰ ਘਰ ਵੱਲੋਂ ਕਦੀ ਕੋਈ ਫਿਕਰ ਉਹਨਾਂ ਨੇ ਨਹੀਂ ਆਉਣ ਦਿੱਤੀ। ਚਲੋ ਬਿਮਾਰ ਸੀਗੇ, ਜਿੱਦਾਂ ਵੀ ਸੀਗੇ, ਘਰ ਥੋੜ੍ਹੇ ਤੰਗ ਵੀ ਸੀਗਾ ਆਪਣਾ ਹਾਲ, ਪਰ ਉਹਨਾਂ ਨੇ ਕਦੀ ਮੈਨੂੰ ਇਹ ਚੀਜ਼ ਫੀਲ ਨਹੀਂ ਹੋਣ ਦਿੱਤੀ। ਤੇ ਮੈਂ ਹਾਲੇ ਵੀ ਸਾਰਾ ਗ੍ਰੇਟਫੁਲ ਆਪਣੇ ਮਦਰ ਦਾ ਤੇ ਆਪਣੇ ਪੇਰੈਂਟਸ ਦਾ ਹੀ ਹਾਂ ਕਿ ਇਹਨਾਂ ਕਾਰਨ ਮੈਂ ਇੱਥੇ ਪਹੁੰਚ ਚੁੱਕਾ।
ਛੋਟਾ ਜਿਹਾ ਕਸਬਾ ਸਾਡਾ ਹੈਗਾ, ਬਾਰਡਰ ਏਰੀਆ ਹੈਗਾ, ਜਿਹੜੇ ਨੌਜਵਾਨ ਹੈਗੀ ਪੀੜ੍ਹੀ ਆ, ਜ਼ਿਆਦਾਤਰ ਕਿਹਾ ਜਾਂਦਾ ਕਿ ਬਾਰਡਰਾਂ ਤੋਂ ਨਸ਼ਾ ਆਉਂਦਾ ਵਾ, ਤਾਂ ਨਸ਼ੇ ਵਿੱਚ ਜਿਹੜੇ ਨੌਜਵਾਨ ਨੇ ਲਿਪਤ ਹੁੰਦੇ ਜਾਂਦੇ ਨੇ। ਤੁਸੀਂ ਕੀ ਅਪੀਲ ਕਰਨਾ ਚਾਹੋਗੇ ਨੌਜਵਾਨਾਂ ਨੂੰ?
ਸਰ, ਮੇਰੀ ਅਪੀਲ ਇਹੀ ਰਹੇਗੀ ਕਿ it is a beautiful life, ਤੇ ਜੋ ਆਪਣਾ ਜੋਸ਼ ਜਜ਼ਬੇ ਦਾ ਨਸ਼ਾ ਹੈ, ਉਹ ਹਰ ਨਸ਼ੇ ਤੋਂ ਪਾਰ ਹੈ। ਤੇ ਇਸ ਕਰਕੇ ਜੇ ਨਸ਼ਾ ਕਰਨਾ ਤੇ ਕਾਮਯਾਬੀ ਦਾ ਕੀਤਾ ਜਾਏ। ਬਾਕੀ ਬਾਰਡਰ ਏਰੀਆ ਤੋਂ ਹੋਣ ਦੇ ਕਾਰਨ ਮੈਨੂੰ ਲੱਗਦਾ ਕਿ ਸਾਨੂੰ ਇਹ ਮੋਟੀਵੇਸ਼ਨ ਲੈਣੀ ਚਾਹੀਦੀ ਹੈ ਕਿ ਇੰਨੇ ਅਫਸਰ, ਇੰਨੇ ਫੌਜੀ ਜਵਾਨ, ਜਿੱਦਾਂ ਪੰਜਾਬ ਨੂੰ ਸਵੋਰਡ ਆਰਮ ਆਫ ਇੰਡੀਆ ਕਿਹਾ ਜਾਂਦਾ ਹੈ ਕਿ ਅੱਜ ਤੱਕ ਪਠਾਨਾਂ ਤੋਂ, ਮੁਗਲਾਂ ਤੋਂ ਜ਼ਮਾਨੇ ਤੋਂ ਲੈ ਕੇ ਬਹੁਤ ਅਟੈਕ ਪੰਜਾਬ ਤੱਕ ਆਏ, ਪਰ ਪੰਜਾਬ 'ਤੇ ਆ ਕੇ ਲੁਪਤ ਹੋ ਗਏ ਕਿਉਂਕਿ ਇੱਥੇ ਪੰਜਾਬੀ ਫੌਜ ਖੜ੍ਹੀ ਸੀ। ਤੇ ਮਹਾਰਾਜਾ ਰਣਜੀਤ ਸਿੰਘ ਦੀ ਫੌਜਾਂ ਨੂੰ ਖਾਲਸਾ ਦੀ ਫੌਜ ਕਿਹਾ ਜਾਂਦਾ ਹੈ। ਉਸੇ ਪ੍ਰਥਾ ਨੂੰ ਅੱਗੇ ਵਧਾਉਂਦੇ ਹੋਏ ਸਾਨੂੰ ਨਾ ਕਿ ਨਸ਼ਿਆਂ ਵੱਲ ਵੇਖਣਾ ਚਾਹੀਦਾ, ਬਲਕਿ ਆਪਣੇ ਦੇਸ਼ ਦਾ ਕਿੱਦਾਂ ਹੀ ਭਵਿੱਖ ਸੁਰੱਖਿਅਤ ਕਰ ਸਕਦੇ ਹਾਂ, ਉਹ ਵੇਖਣਾ ਚਾਹੀਦਾ। ਤੇ ਇਹੀ ਮੇਰਾ ਸੰਦੇਸ਼ ਹੈ।
ਤੇ ਬੇਟਾ ਲੈਫਟੀਨੈਂਟ ਬਣਿਆ, ਕੀ ਕਹਿਣਾ ਚਾਹੋਗੇ?
ਸਰ, ਮੇਰਾ ਨਾਮ ਸ਼੍ਰੀਮਤੀ ਗੋਪੀ ਰੰਜਨ, ਵਾਈਫ ਆਫ ਲੇਟ ਮਿਸਟਰ ਤੇਂਦਰ ਸ਼ਰਮਾ ਹੈ। ਮੇਰਾ ਬੇਟਾ ਮਾਧਵ ਸ਼ਰਮਾ 8th of March 2025 ਨੂੰ ਕਮਿਸ਼ਨਡ ਆਫੀਸਰ ਬਣਿਆ ਫਰੋਮ OTA Chennai.
ਕਿਸ ਤਰ੍ਹਾਂ ਦੀ ਰਹੀ ਪੜ੍ਹਾਈ ਦੀ, ਕਿੰਨਾ ਸੰਘਰਸ਼ ਕਰਨਾ ਪਿਆ?
ਸਰ, ਇਹ ਸ਼ੁਰੂ ਤੋਂ ਹੀ, ਬਚਪਨ ਤੋਂ ਇੱਕ ਬਹੁਤ ਹੀ ਬ੍ਰਿਲੀਅੰਟ ਬੱਚਾ ਸੀਗਾ, ਜਿਸ ਬੱਚੇ ਨੂੰ ਕਦੀ ਇਹ ਕਹਿਣ ਦੀ ਜ਼ਰੂਰਤ ਨਹੀਂ ਪਈ ਕਿ ਬੇਟਾ ਤੁਸੀਂ ਪੜ੍ਹ ਲਓ। ਬੜਾ ਮੋਟੀਵੇਟਡ ਸੀਗਾ ਬਿਗਨਿੰਗ ਫਰੋਮ his life, ਔਰ ਆਪਣੇ ਕਰੀਅਰ ਨੂੰ ਲੈ ਕੇ, ਆਪਣੇ ਗੋਲ ਨੂੰ ਲੈ ਕੇ ਇਹਨੂੰ ਬਚਪਨ ਤੋਂ ਹੀ ਪਤਾ ਸੀਗਾ। ਇੱਕ ਫੋਕਸਡ ਬੱਚਾ, ਇੱਕ ਬੜਾ ਬਹੁਤ ਹੀ ਆਗਿਆਕਾਰੀ ਬੱਚਾ ਰਿਹਾ ਹੈ।
ਜਿਸ ਤਰ੍ਹਾਂ ਬੇਟੇ ਨੇ ਕਿਹਾ ਹੈਗਾ ਕਿ ਉਹਦਾ ਸ਼ੁਰੂ ਤੋਂ ਹੀ ਸੁਪਨਾ ਹੈਗਾ ਸੀ ਆਰਮੀ, ਕਿਉਂਕਿ ਯੂਨੀਫਾਰਮ ਨੂੰ ਦੇਖਦਾ ਸੀ, ਬਾਰਡਰ ਏਰੀਆ ਨਾਲ ਸੰਬੰਧਿਤ ਆਪਾਂ ਹੈਗੇ ਆ।
ਜੀ ਸਰ।
ਤੇ ਕਿਸ ਤਰ੍ਹਾਂ ਦਾ ਇਸਦਾ ਮਨ ਦੇ ਵਿੱਚ ਆਉਂਦਾ ਸੀਗਾ ਜਦੋਂ ਗੱਲਾਂ ਕਰਦਾ ਸੀਗਾ?
ਸਰ, ਲੱਗਦਾ ਸੀਗਾ ਕਿ ਪੇਰੈਂਟਸ ਦੀ ਸਪੋਰਟ ਸੀਗੀ ਇਹਦੇ ਪਿੱਛੇ। ਅਸੀਂ ਆਪਣੇ ਬੱਚੇ ਨੂੰ ਇਹੀ ਕਹਿੰਦੇ ਸੀਗੇ, ਇਹਦੇ ਫਾਦਰ ਵੀ, ਮੈਂ ਵੀ, ਕਿ we are always with you, ਤੂੰ ਜਿੱਥੇ ਖੜਾ ਅਸੀਂ ਤੇਰੇ ਨਾਲ ਖੜੇ ਹਾਂ। 100 ਅਟੈਂਪਟਸ ਕਰ, ਪਰ ਕਦੀ ਕੁਇਟ ਨਹੀਂ ਕਰਨਾ। ਤੋ ਬਾਕੀ ਵੱਡਿਆਂ ਦੀ ਬਲੇਸਿੰਗਸ ਹੈਗੀਆਂ।
ਸਕੂਲਿੰਗ ਕਿਵੇਂ ਰਹੀ?
ਸਰ, ਸਕੂਲਿੰਗ 'ਚ he was a very sharp boy.
Very motivated, oriented. School ਦਾ ਆਪਣਾ ਇੱਕ ਕੁਇਜ਼ ਵਿਨਰ ਵੀ ਰਿਹਾ ਹੈ ਐਂਡ ਆਲ ਇੰਡੀਆ ਲੈਵਲ ਤੇ he is a quiz winner. ਬਹੁਤ ਅੱਛੀ ਇਹਦੀ ਜਰਨੀ ਰਹੀ। ਗ੍ਰੈਜੂਏਸ਼ਨ ਦੇ ਬਾਅਦ ਅਸੀਂ ਬਹੁਤ ਲੱਕੀ ਸੀਗੇ ਕਿ ਸਾਨੂੰ ਕਰਨਲ ਅਮਰਜੀਤ ਸਿੰਘ ਭੁੱਲਰ ਸਰ ਦਾ ਸਾਥ ਮਿਲਿਆ, ਜਿਨ੍ਹਾਂ ਨੇ ਸਾਨੂੰ ਅਡਾਪਟ ਹੀ ਕਰ ਲਿਆ ਬੱਚੇ ਦੀ ਸਕਸੈਸ, ਸਾਨੂੰ ਬੱਚੇ ਨੂੰ ਸਕਸੈਸਫੁਲ ਬਣਾਉਣ ਵਾਸਤੇ। ਅਸੀਂ ਕਿਸੇ ਦਾ ਦੇਣ ਨਹੀਂ ਦੇ ਸਕਦੇ, ਸਪੈਸ਼ਲੀ ਸਰ ਦਾ ਤੇ ਬਿਲਕੁਲ ਨਹੀਂ ਦੇ ਸਕਦੇ।
ਜਿਸ ਤਰ੍ਹਾਂ ਭਾਜੀ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਸ਼ੁਰੂ ਹੀ ਪਾਪਾ ਦਾ ਸੁਪਨਾ ਵੀ ਹੈਗਾ ਸੀਗਾ ਕਿ ਵੀ ਕੁਇਟ ਨਹੀਂ ਕਰਨਾ ਹੈਗਾ, ਆਪਣੀ ਲਾਈਫ ਵੱਲ ਵੱਧਦੇ ਜਾਣਾ ਹੈਗਾ। ਕੀ ਲੱਗਦਾ ਕਿੰਨਾ ਕੁ ਸਪੋਰਟ ਮਿਲੀ ਹੈਗੀ ਉਹਨਾਂ ਦੀ ਵੀ ਜਾਂ ਕੀ ਕਹਿਣਾ ਚਾਹੋਗੇ?
ਸਰ, ਇਹਦੇ ਫਾਦਰ, ਜੋ ਵੀ ਮੇਰੇ ਬੱਚੇ ਨੇ ਕੀਤਾ, ਇਹਦੇ ਪਾਪਾ ਦੀ ਸਪੋਰਟ ਦੇ ਨਾਲ ਹੀ ਇਹਨੇ ਕੀਤਾ। He was a businessman. ਉਹ ਕਹਿੰਦੇ ਸੀ ਕਿ ਬੇਟਾ, ਮੈਂ 4-5 ਘੰਟੇ ਤੈਨੂੰ ਬੈਠ ਕੇ ਪੜ੍ਹਾ ਨਹੀਂ ਸਕਦਾ, ਲੇਕਿਨ ਮੈਂ ਤੈਨੂੰ ਪਿੱਛੋਂ ਬਹੁਤ ਸਪੋਰਟ ਕਰਦਾ ਰਵਾਂਗਾ। ਉਹਨਾਂ ਦੀ ਸਪੋਰਟ ਹੀ ਸੀਗੀ ਕਿ ਅਸੀਂ ਇੱਥੋਂ ਤੱਕ ਪਹੁੰਚੇ ਹਾਂ ਅੱਜ।
ਲੱਗਦਾ ਕਿ ਅੱਜ ਬੇਟੇ ਨੇ ਸੁਪਨੇ ਪੂਰੇ ਕਰਤੇ ਸਰ?
Yes sir.
ਠੀਕ। ਹਾਂਜੀ, ਦੱਸ ਦਿਓ ਜੀ, ਅੱਜ ਬੇਟਾ ਲੈਫਟੀਨੈਂਟ ਬਣਿਆ ਹੈਗਾ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹਾਂਗਾ ਕਿ ਸਾਡੇ ਵਾਸਤੇ ਇੱਕ ਬੜੀ ਮਾਣ ਦੀ ਗੱਲ ਆ। ਗੁਰਬਾਣੀ 'ਚ ਵੀ ਲਿਖਿਆ ਕਿ ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਜਿੱਦਾਂ ਬੱਚੇ ਨੇ ਕਿਹਾ ਕਿ ਕਿੰਨੇ ਲੱਖਾਂ ਬੱਚੇ ਅਪੀਅਰ ਹੁੰਦੇ ਆ, ਕਿੱਥੇ ਸਕਰੀਨ ਆਊਟ ਹੁੰਦੇ ਆ ਕਿੰਨੇ, ਉਹ 0.0.1% ਵੀ ਸਿਲੈਕਸ਼ਨ 'ਚ ਬੜੀ ਮੁਸ਼ਕਲ ਨਾਲ ਆਉਂਦੇ ਆ। ਬਾਕੀ ਤਕਰੀਬਨ ਤੁਹਾਨੂੰ ਸਾਰੀ ਹਿਸਟਰੀ ਦਾ ਪਤਾ ਲੱਗ ਗਿਆ, ਸਾਡੇ ਸਤਿਕਾਰਯੋਗ ਮੰਮੀ ਜੀ ਨੇ, ਬੇਟੇ ਨੇ ਤੁਹਾਨੂੰ ਦੱਸਤਾ। ਮੇਰੇ ਜਦੋਂ ਬੱਚਾ ਕੰਟੈਕਟ 'ਚ ਆਇਆ ਤੇ ਸੈਰ ਸੂਰ ਕਰਦੇ ਇਸ ਤਰ੍ਹਾਂ ਮਿਲ ਪਿਆ, ਗੱਲਾਂ ਬਾਤਾਂ 'ਚ ਕੀ ਕਰ ਰਿਹਾ, ਕਿੱਦਾਂ ਕਰ ਰਿਹਾ। ਚਲੋ ਇਹਨੇ ਮੇਰੇ ਨਾਲ ਥੋੜ੍ਹਾ ਕੰਟੈਕਟ ਸਟੈਬਲਿਸ਼ ਕਰ ਲਏ, ਮਿਲਣਾ ਗਿਲਣਾ ਸ਼ੁਰੂ ਕਰਤਾ, ਥੋੜ੍ਹਾ ਬਹੁਤਾ ਇਹਨੂੰ ਮੈਂ ਸਮਝਣਾ ਸਮਝਾਉਣਾ ਸ਼ੁਰੂ ਕਰਤਾ। ਅੱਠੀਂ ਦਸੀਂ ਦਿਨ ਮਿਲਣਾ, 10 ਦਿਨਾਂ ਬਾਅਦ ਮਿਲਣਾ। ਜਦੋਂ ਮੈਂ ਕਨਵਿੰਸਡ ਹੋ ਗਿਆ ਵੀ ਨਹੀਂ, ਇਹ ਬੱਚਾ ਅਫਸਰ ਬਣਨ ਵਾਲਾ ਹੈ। ਅਫਸਰ ਬਣਨ ਪਿੱਛੇ ਸਿਰਫ ਇੱਕ ਬੰਦੇ ਦਾ ਹੱਥ ਨਹੀਂ ਹੁੰਦਾ। ਸਭ ਤੋਂ ਪਹਿਲਾਂ ਉਹਦੇ ਬਚਪਨ 'ਚ ਮਾਂ ਪਿਓ ਦਾ, ਟੀਚਰ ਦਾ। ਮਾਂ ਪਿਓ ਵੀ ਇੱਥੇ ਤੇ ਘਰ 'ਚ ਟੀਚਰ ਵੀ ਇੱਥੇ ਨੇ, ਦੋਨੇ ਫੈਕਟਰ ਮਿਲੇ। ਬੱਚੇ ਦਾ ਆਪਣਾ ਚਾਲ ਚੱਲਣ, ਬੱਚੇ ਦੀ ਆਪਣੀ ਸੰਗਤ, ਉਸ ਤੋਂ ਬਾਅਦ ਬੱਚੇ ਦੇ ਮਨ 'ਚ ਕੀ ਬੈਠ ਗਿਆ। ਇਹਨੇ ਮੇਰੇ ਖਿਆਲ ਅੱਠਵੀਂ ਨੌਵੀਂ 'ਚ ਹੀ ਬਿਠਾ ਲਿਆ ਸੀ ਅਫਸਰ ਹੀ ਬਣਨਾ, ਆਰਮੀ ਅਫਸਰ ਹੀ ਬਣਨਾ। ਫਿਰ ਇਹ ਬੜੇ ਕੰਪੀਟੀਸ਼ਨ 'ਚ ਆ ਕੇ ਆਰਮਡ ਫੋਰਸਸ ਇੰਸਟੀਚਿਊਟ ਖੋਲ੍ਹਿਆ ਜੋ ਪੰਜਾਬ ਸਰਕਾਰ ਨੇ, ਮਹਾਰਾਜਾ ਰਣਜੀਤ ਸਿੰਘ ਅਕੈਡਮੀ, ਉੱਥੇ ਬੜੀ ਸਖਤ ਸਿਲੈਕਸ਼ਨ ਹੁੰਦੀ ਹੈ, ਉਹ ਇਹ ਕਰ ਗਿਆ। ਜਦੋਂ ਬੱਚਾ ਉਹ ਕਰ ਜੇ ਤਾਂ ਉਸ ਤੋਂ ਬਾਅਦ ਸਮਝ ਲਓ ਵੀ ਇਹ ਅੱਧੀ ਕੁ ਜੰਗ ਜਿੱਤ ਚੁੱਕਾ ਹੈ। ਉਸ ਤੋਂ ਬਾਅਦ ਫਿਰ ਇਹਨੇ ਟਰਾਈ ਕੀਤੀ ਐਨਡੀਏ ਵਾਸਤੇ, ਚਲੋ ਜੋ ਹੁੰਦਾ ਚੰਗਾ ਹੁੰਦਾ। ਗ੍ਰੈਜੂਏਸ਼ਨ ਕੀਤੀ, ਨਾਲ ਐਨਸੀਸੀ ਰੱਖੀ, ਸੀ ਸਰਟੀਫਿਕੇਟ ਲਿਆ ਇਹਨੇ, ਮਤਲਬ ਬਹੁਤ ਅੱਛਾ ਕਰਦਾ ਰਿਹਾ ਜਿੱਥੇ ਵੀ ਕਰਦਾ ਰਿਹਾ। ਮੇਰੇ ਕੰਟੈਕਟ 'ਚ ਮੈਂ ਨਹੀਂ ਇਹਨੂੰ ਆ ਕੇ ਕੋਈ ਬਹੁਤ ਮੈਂ ਹੀ ਸਿਰਫ ਕੀਤਾ ਜਾਂ ਕੁਛ ਨਹੀਂ ਹੈ, ਜੋ ਮੇਰਾ ਜ਼ਿੰਦਗੀ ਦਾ ਤਜਰਬਾ ਸੀ ਮੈਂ ਇਹਦੇ ਨਾਲ ਸ਼ੇਅਰ ਕਰਦਾ ਰਿਹਾ। ਤੇ ਉਹ ਸਾਲ ਡੇਢ ਸਾਲ ਫਿਰ ਅਸੀਂ ਦੋਨੋਂ ਇਕੱਠੇ ਚੱਲੇ ਰਹੇ, ਚੱਲਦੇ ਰਹੇ, ਚੱਲਦੇ ਰਹੇ ਫਿਰ।
ਤੇ ਔਕੜਾਂ ਦਾ ਕਿਵੇਂ ਸਾਹਮਣਾ ਕੀਤਾ ਗਿਆ? ਜਿਵੇਂ ਔਕੜਾਂ ਵੀ ਬਹੁਤ ਸਾਰੀਆਂ ਆਈਆਂ, ਉਹਦੇ ਬਾਰੇ ਤੇ ਥੋੜ੍ਹਾ ਬਰੀਫ ਕੀਤਾ ਜਾਵੇ।
मत पूछ मंज़िल कहाँ है, अब तो चलना ही शुरू किया है। ਜਿਹੜਾ ਔਕੜਾਂ ਤੋਂ ਡਰ ਗਿਆ ਤਾਂ ਫਿਰ ਉਹਨੇ ਕਾਮਯਾਬ ਵੀ ਕਿੱਦਾਂ ਹੋਣਾ ਹੈ? ਔਕੜਾਂ ਆਉਣਗੀਆਂ ਹੀ। ਕੋਈ ਵੀ ਜਿਹੜਾ ਜ਼ਿੰਦਗੀ 'ਚ ਸਕਸੈਸਫੁਲ ਆਦਮੀ ਰਿਹਾ, ਉਹ ਬਗੈਰ ਔਕੜਾਂ ਤੋਂ ਨਹੀਂ ਬਣਿਆ। ਤੁਸੀਂ ਬੜੇ ਬੜੇ ਵੱਡੇ ਲੋਕ ਦੇਖ ਲਓ, ਪ੍ਰੈਜ਼ੀਡੈਂਟ ਬਣਦੇ ਦੇਖ ਲਓ, ਕਿਸੇ ਵੀ ਕਾਮਯਾਬ ਬੰਦੇ ਦੀ ਤੁਸੀਂ ਹਿਸਟਰੀ ਪੜ੍ਹੋ, ਉਹਨੇ ਔਕੜਾਂ ਜ਼ਰੂਰ ਝੱਲੀਆਂ ਨੇ। ਔਕੜਾਂ ਦਾ ਮੁਕਾਬਲਾ ਕਰੋਗੇ ਤੇ ਫਿਰ ਹੀ ਦਲੇਰੀ ਆਏਗੀ, ਫਿਰ ਹੀ ਅੱਗੇ ਚੈਲੰਜ ਐਕਸੈਪਟ ਕਰੋਗੇ ਤੇ ਫਿਰ ਹੀ ਅੱਗੇ ਕੁਝ ਬਣੇਗਾ। ਤੇ ਜੇ ਬਹਿ ਕੇ ਢੇਰੀ ਢਾਹ ਕੇ, ਨਾ ਜੀ ਮੈਥੋਂ ਆਹ ਨਹੀਂ ਹੁੰਦਾ, ਤੇ ਫਿਰ ਕਿੱਥੋਂ ਤੁਹਾਂ ਕਰਨਾ? ਕੁਝ ਨਹੀਂ ਕਰ ਸਕਦੇ।
ਤੁਸੀਂ ਕਿਹਾ ਕਿ ਇਹ ਜਦੋਂ ਤੁਹਾਨੂੰ ਮਿਲਿਆ ਸੀਗਾ, ਤੁਹਾਡੇ ਸੰਪਰਕ ਵਿੱਚ ਆਇਆ ਸੀ ਤਾਂ ਕਾਫੀ ਗੱਲਾਂ ਕਰਦਾ ਸੀ। ਆਰਮੀ ਲਾਇਕ ਕਿਸ ਤਰ੍ਹਾਂ ਦੀ ਗੱਲਾਂ ਕਰਦਾ ਸੀ? ਕਿਹੜੀ ਗੱਲ ਤੁਹਾਨੂੰ ਚੰਗੀ ਲੱਗੀ ਵੀ ਇਹ ਵਾਕਈ ਵੀ ਆਰਮੀ ਅਫਸਰ ਬਣ ਸਕਦਾ? ਕੋਈ ਖਾਸ ਗੱਲ?
ਆਰਮੀ ਲਾਇਕ ਜਦੋਂ ਮੈਂ, ਦੇਖੋ, ਹੁਣ ਇੰਟਰਵਿਊ ਲੰਬੀ ਹੋ ਜਾਏਗੀ, ਮੈਨੂੰ ਸੈਰ ਤੇ ਮਿਲਿਆ, ਆਂਹਦਾ, "Sir, you are Colonel Bhullar?" ਮੈਂ, "ਯੈਸ, ਮੈਂ ਇਸ ਤਰ੍ਹਾਂ ਕਰ ਰਿਹਾ।" ਮੈਂ, "ਠੀਕ ਹੈ, ਰਿਜ਼ਲਟ ਤੇਰਾ ਆ ਲੈਣ ਦੇ, ਫਿਰ ਆਪਾਂ ਕਰਾਂਗੇ ਕੁਛ।" ਫਿਰ ਮੈਂ ਇਹਨੂੰ ਪੁੱਛਿਆ ਬੈਕਗਰਾਉਂਡ 'ਚ, ਦੇਖੋ, ਆਰਮੀ ਦਾ ਲਾਇਕ ਕਿਸ ਤਰ੍ਹਾਂ ਸੀਗਾ, ਜਿਹੜਾ ਸਾਡੇ ਆਰਮਡ ਫੋਰਸਿਸ ਉਹ ਇੰਸਟੀਚਿਊਟ ਹੈਗਾ, ਉੱਥੇ ਇੱਕ ਸਾਡੇ ਰਿਟਾਇਰਡ ਆਰਮੀ ਅਫਸਰ ਹੁੰਦੇ ਨੇ, ਬੜੇ ਬੜੇ ਸੀਨੀਅਰ ਅਫਸਰ ਹੁੰਦੇ ਨੇ, ਫਾਰਨ ਕੰਟਰੀਜ਼ ਤੋਂ ਵੀ ਆਉਂਦੇ ਨੇ, ਉਹਨੂੰ ਮਿਲਟਰੀ ਲਿਟਰੇਚਰ ਫੈਸਟੀਵਲ ਕਿਹਾ ਜਾਂਦਾ। ਉੱਥੇ ਉਹਨਾਂ ਨੇ ਆਪਣਾ ਕੋਈ ਅਫਸਰ ਨਹੀਂ ਰੱਖਿਆ ਐਂਕਰ ਵਾਸਤੇ, ਇਸ ਬੱਚੇ ਨੂੰ ਬੁਲਾਇਆ ਗਿਆ ਸੀ ਉੱਥੇ। ਇੱਕ ਬੱਚੇ ਨੂੰ ਸਕੂਲ ਦੇ ਵਿੱਚੋਂ, ਕਾਲਜ ਦੇ ਵਿੱਚੋਂ ਬੁਲਾ ਕੇ ਉੱਥੇ ਇਹਨਾਂ ਨੇ ਐਂਕਰਿੰਗ ਕੀਤੀ, ਔਰ ਕਿੰਨਾ ਲੋਕਾਂ ਦੇ ਵਿੱਚ, ਬੜੇ ਬੜੇ ਸੀਨੀਅਰ ਜਨਰਲਸ, ਕੁਛ ਤੇ ਹੈ ਨਾ।
ਉਹ ਚੀਜ਼ ਤੁਸੀਂ ਪਛਾਣੀ?
ਨਹੀਂ, ਉਹ ਨਹੀਂ, ਮੈਂ ਤਾਂ ਇੱਕ ਤੁਹਾਨੂੰ ਐਗਜ਼ਾਮਪਲ ਦੇ ਰਿਹਾ, ਕੁਛ ਤਾਂ ਹੈ। ਫਿਰ ਬਾਕੀ ਜਿਸ ਤਰੀਕੇ ਨਾਲ ਮੈਨੂੰ ਇਹ ਜਵਾਬ ਦਿੰਦਾ ਰਿਹਾ ਜਾਂ ਮੇਰੇ ਦਿਮਾਗ 'ਚ ਇਹਨੇ ਬਿਠਾ ਲਿਆ ਵੀ ਨਹੀਂ, ਅਫਸਰ ਬਣਨਾ ਹੀ ਬਣਨਾ, ਤੇ ਫਿਰ ਮੈਂ ਕਿਹਾ ਕੋਈ ਨਹੀਂ, ਫਿਰ ਤੈਨੂੰ ਬਣਾਉਣਾ ਹੀ ਬਣਾਉਣਾ। ਗੱਲ ਮੁੱਕੀ।